ਤੇ ਮੈਂ ਆਸ ਕਰਦਾ ਕਿ ਐਤਕੀ ਵੀ ਆਪਣੇ ਮਨਦੀਪ ਸਿੰਘ ਨੂੰ ਵੋਟ ਪਾ ਕੇ, ਜਿਹੜਾ ਚੋਣ ਨਿਸ਼ਾਨ ਬਾਲਟੀ ਹੈ, ਇਸ ਨੂੰ ਆਪਾਂ ਅਸੈਂਬਲੀ ਦੇ ਵਿੱਚ ਭੇਜੀਏ। ਜਿਹੜੀ ਚੀਜ਼ ਉਸ ਨੇ ਕੀਤੀ ਹੈ ਸੰਦੀਪ ਸਿੰਘ ਨੇ, ਇਹਦੇ ਨਾਲ ਸਾਡੀ ਦਰਦ ਘਟੀ ਹੈ। ਸੋ ਇਹੋ ਜਿਹੇ ਬੰਦੇ ਦੇ ਭਾਈ ਨੂੰ ਅਸੈਂਬਲੀ ਦੇ ਵਿੱਚ ਭੇਜੀਏ, ਅਸੈਂਬਲੀ ਦੇ ਵਿੱਚ ਜਾ ਕੇ ਗੱਲ ਕਰੇ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅੱਜ ਤਰਨਤਾਰਨ ਜ਼ਿਮਨੀ ਚੋਣਾਂ ਲਈ ਪੰਥ ਦੇ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਖਾਲਸਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਸੰਗਤ ਨਾਲ ਵਿਚਾਰ ਸਾਂਝੇ ਕਰਦਿਆਂ ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਭਾਈ ਮਨਦੀਪ ਸਿੰਘ ਨੂੰ ਪੂਰਾ ਸਮਰਥਨ ਦਿੱਤਾ ਗਿਆ ਹੈ ਅਤੇ ਇਹ ਪੰਥਕ ਏਕਤਾ ਦਾ ਪ੍ਰਤੀਕ ਹੈ। ਉਹਨਾਂ ਕਿਹਾ ਕਿ ਹੁਣ ਹਰ ਪੰਥਕ ਜਥੇਬੰਦੀ ਦਾ ਫਰਜ਼ ਬਣਦਾ ਹੈ ਕਿ ਉਹ ਵੀ ਮਨਦੀਪ ਸਿੰਘ ਦੇ ਹੱਕ ਵਿੱਚ ਖੜ੍ਹ ਕੇ ਸੱਚੀ ਪੰਥਕ ਆਵਾਜ਼ ਨੂੰ ਵਿਧਾਨ ਸਭਾ ਤੱਕ ਪਹੁੰਚਾਏ। ਮਾਨ ਨੇ ਕਿਹਾ ਕਿ ਪੰਜਾਬ ਹੜ੍ਹਾਂ ਕਾਰਨ ਵੱਡੇ ਪੱਧਰ ਤੇ ਨੁਕਸਾਨ ਝੱਲ ਚੁੱਕਿਆ ਹੈ, ਪਰ ਲੋਕਾਂ ਨੂੰ ਅਜੇ ਤੱਕ ਪੂਰਾ ਮੁਆਵਜ਼ਾ ਨਹੀਂ ਮਿਲਿਆ। ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਨਾ ਹੋਣ, ਬਾਰਡਰਾਂ ਦੇ ਨਾ ਖੁੱਲ੍ਹਣ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਲਈ ਪਾਕਿਸਤਾਨ ਜਾਣ ਤੇ ਰੋਕ ਵਰਗੇ ਮੁੱਦਿਆਂ ਤੇ ਗੰਭੀਰ ਚਿੰਤਾ ਪ੍ਰਗਟਾਈ। ਮਾਨ ਨੇ ਕਿਹਾ ਕਿ ਜੇਕਰ ਭਾਈ ਮਨਦੀਪ ਸਿੰਘ ਜਿੱਤਦੇ ਹਨ ਤਾਂ ਇਹ ਸਾਰੇ ਪੰਥਕ ਮੁੱਦੇ ਵਿਧਾਨ ਸਭਾ ਵਿੱਚ ਚੁੱਕੇ ਜਾਣਗੇ।
ਹੁਣ ਅੱਜ ਇੱਥੇ ਵੋਟ ਆ ਗਈ ਹੈ ਤਾਂ ਮੈਂ ਬੇਨਤੀ ਕਰਦਾ, ਬਾਲਟੀ ਸਾਡਾ ਚੋਣ ਨਿਸ਼ਾਨ ਹੈ। ਆਪਣਾ ਕੈਂਡੀਡੇਟ ਬਹੁਤ ਵਧੀਆ ਹੈ, ਚੰਗੇ ਖਾਨਦਾਨ ਦਾ ਹੈ, ਚੰਗੇ ਕੰਮ ਕੀਤੇ ਆ ਉਸਨੇ, ਜਿਹਦੇ ਨਾਲ ਸਿੱਖਾਂ ਦੀ ਦਰਦ ਘਟੀ ਹੈ। ਜਿਹੜੀ ਚੀਜ਼ ਉਸ ਨੇ ਕੀਤੀ ਹੈ ਸੰਦੀਪ ਸਿੰਘ ਨੇ, ਇਹਦੇ ਨਾਲ ਸਾਡੀ ਦਰਦ ਘਟੀ ਹੈ। ਸੋ ਇਹੋ ਜਿਹੇ ਬੰਦੇ ਦੇ ਭਾਈ ਨੂੰ ਅਸੈਂਬਲੀ ਦੇ ਵਿੱਚ ਭੇਜੀਏ, ਅਸੈਂਬਲੀ ਦੇ ਵਿੱਚ ਜਾ ਕੇ ਗੱਲ ਕਰੇ। ਕਿਉਂ ਕਰਕੇ ਅਜੇ ਤੱਕ ਆਪਾਂ ਨੇ ਕੋਈ ਮੈਂਬਰ ਨਹੀਂ ਭੇਜਿਆ ਅਸੈਂਬਲੀ ਵਿੱਚ। ਪਾਰਲੀਮੈਂਟ ਦੇ ਵਿੱਚ ਤਾਂ ਤੁਸੀਂ ਮੈਨੂੰ ਭੇਜਤਾ, ਮੈਂ ਗੱਲਾਂ ਕਰਤੀਆਂ ਜਿਹੜੀਆਂ ਕਰਨੀਆਂ ਸੀ, ਪਰ ਅਸੈਂਬਲੀ ਦੇ ਵਿੱਚ ਅਜੇ ਤੱਕ ਆਪਾਂ ਨੇ ਕੋਈ ਮੈਂਬਰ ਨਹੀਂ ਭੇਜਿਆ ਜਿਹੜਾ ਉੱਥੇ ਗੱਲ ਕਰੇ ਕਿ ਸਾਡਾ ਨੁਕਸਾਨ ਕੀ ਹੋਇਆ। ਸਾਨੂੰ ਉੱਨੀ ਸੌ ਸੰਤਾਲੀ ਤੋਂ ਬਾਅਦ ਰਗੜ ਕੇ ਰੱਖਿਆ, ਸਾਨੂੰ ਦਾਸ ਬਣਾ ਕੇ ਰੱਖਿਆ। ਜਦੋਂ ਵੀ ਜਮਹੂਰੀਅਤ ਦੇ ਵਿੱਚ ਤਬਦੀਲੀਆਂ ਹੁੰਦੀਆਂ ਤਾਂ ਵੋਟਾਂ ਪਾਈਆਂ ਜਾਂਦੀਆਂ। ਕਦੇ ਸਾਡੀ ਵੋਟ ਨਹੀਂ ਪਈ ਕਿ ਅਸੀਂ ਆਪਣੇ ਪੰਜਾਬ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਈਏ, ਕਦੇ ਵੋਟ ਨਹੀਂ ਪਈ ਇਹੋ ਜਿਹੀ। ਹੁਣ ਅੱਸੀ ਸਾਲ ਹੋ ਗਏ ਆ ਸਾਨੂੰ ਕਿ ਅਸੀਂ ਹਿੰਦੂਤਵਾ ਦੇ ਗੁਲਾਮ ਚੱਲੀ ਜਾਂਦੇ ਹਾਂ। ਕਾਹਦੇ ਲਈ? ਕਿਉਂ ਕਰਕੇ ਸਾਨੂੰ ਵੋਟ ਪਾਉਣ ਦਾ ਢੰਗ ਨਹੀਂ ਆਇਆ।
ਅਸੀਂ ਹਮੇਸ਼ਾ ਉਹਨਾਂ ਨੂੰ ਵੋਟ ਪਾਉਂਦੇ ਹਾਂ ਜਿਨ੍ਹਾਂ ਨੇ ਸਾਡੇ ਉੱਤੇ ਜ਼ਬਰ ਕੀਤਾ ਹੋਵੇ, ਬੇਸ਼ੱਕ ਕਾਂਗਰਸ ਹੋਵੇ, ਬੇਸ਼ੱਕ ਆਮ ਪਾਰਟੀ ਹੋਵੇ, ਬੀਜੇਪੀ ਹੋਵੇ, ਕੋਈ ਵੀ ਹੋਵੇ। ਇਹਨਾਂ ਨੇ ਕਦੇ ਸਿੱਖੀ ਦੀ ਗੱਲ ਨਹੀਂ ਕੀਤੀ ਹੈ ਤੇ ਨਾ ਇਹ ਕਰਦੇ ਹੈ। ਅੱਜ ਵੀ ਇਹਨਾਂ ਨੂੰ ਪੁੱਛੋ ਕਿ ਤੁਸੀਂ ਮਹੰਤ ਬਣ ਕੇ, ਡੇਰੇਦਾਰ ਬਣ ਕੇ ਐਸਜੀਪੀਸੀ ਦੇ ਉੱਤੇ ਕਬਜ਼ਾ ਕੀਤਾ ਹੋਇਆ, ਚੌਦਾਂ ਸਾਲ ਤੋਂ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਕਰਾ ਰਹੇ। ਕਿਉਂ ਨਹੀਂ ਕਰਾ ਰਹੇ? ਕਿਉਂ ਕਰਕੇ ਮਹੰਤੀ ਸਿਸਟਮ ਚੱਲ ਪਿਆ, ਉੱਥੇ ਬੈਠੇ ਹੈ, ਆਨੰਦ ਮਾਣ ਰਹੇ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿੰਨਾ ਚਿਰ ਅਸੀਂ ਪਰਖਾਂਗੇ ਨਹੀਂ, ਓਨਾ ਚਿਰ ਆਪਾਂ ਕਿਸੇ ਨਤੀਜੇ ਦੇ ਉੱਤੇ ਨਹੀਂ ਪਹੁੰਚ ਸਕਦੇ। ਹੁਣ ਅਸੀਂ ਸਿੱਖ ਹਾਂ, ਸਾਡੇ ਗੁਰੂ ਦਾ ਜਨਮ ਦਿਨ ਆ ਰਿਹਾ ਨਨਕਾਣਾ ਸਾਹਿਬ, ਪਰ ਸਾਡੇ ਲਈ ਬਾਰਡਰ ਬੰਦ ਕੀਤੇ ਹੋਏ ਆ। ਸਾਡਾ ਤਾਂ ਉਹਦੇ ਵਿੱਚ ਕੋਈ ਹਿੱਸਾ ਨਹੀਂ ਹੈ ਉਸ ਨੂੰ ਬੰਦ ਕਰਨ ਦਾ, ਬਾਰਡਰਾਂ ਨੂੰ, ਜਦ ਕਿ ਸਾਡਾ ਹੱਥ ਹੋਣਾ ਚਾਹੀਦਾ। ਸਾਨੂੰ ਕਿਸੇ ਨੇ ਪੁੱਛਿਆ ਨਹੀਂ। ਇਹ ਬੀਜੇਪੀ ਤੇ ਆਰਐਸਐਸ ਆਪ ਹੀ ਫੈਸਲਾ ਕਰ ਲੈਂਦੇ ਆ ਕਿ ਹੁਣ ਕਰਤਾਰਪੁਰ ਸਾਹਿਬ ਜਾ ਸਕਦੇ ਹੋ, ਹੁਣ ਨਨਕਾਣਾ ਸਾਹਿਬ ਨਹੀਂ ਜਾ ਸਕਦੇ। ਜਦ ਕਿ ਇਹ ਕਾਨੂੰਨ ਮਾਸਟਰ ਤਾਰਾ ਸਿੰਘ ਨੇ ਪਾਕਿਸਤਾਨ ਦੇ ਵਜ਼ੀਰ ਆਜ਼ਮ ਨਾਲ ਬਣਾਇਆ ਸੀ ਕਿ ਜਿਹੜੇ ਵੀ ਤਿਉਹਾਰ ਹੋਣਗੇ ਸਿੱਖਾਂ ਦੇ, ਉਦੋਂ ਪਾਕਿਸਤਾਨ ਬਾਰਡਰ ਖੋਲ੍ਹ ਕੇ ਵੀਜ਼ੇ ਦੇ ਕੇ ਸਿੱਖਾਂ ਦੀ ਆਓ ਭਗਤ ਕਰੂਗਾ, ਤੇ ਉਹ ਕਰਨ ਨੂੰ ਤਿਆਰ ਹੈ। ਪਰ ਇੱਥੇ ਜਿਹੜੇ ਅਸੀਂ ਕਹਿੰਦੇ ਹਾਂ ਕਿ ਸਾਡਾ ਮੁਲਕ ਹੈ, ਇਹੀ ਸਾਡੇ 'ਚ ਅੜਚਣਾ ਪਾਈ ਜਾਂਦੇ ਹੈ। ਸੋ ਜਿੰਨਾ ਚਿਰ ਆਪਣਾ ਘਰ ਨਾ ਹੋਊਗਾ, ਵੋਟ ਨਹੀਂ ਪਾਉਣ ਦਿੰਦੇ ਐਸਜੀਪੀਸੀ ਦੇ। ਹੁਣ ਅੱਜ ਇੱਥੇ ਵੋਟ ਆ ਗਈ ਹੈ।